ਤੁਹਾਡਾ ਦੇਸ਼ ਆਪਣਾ, ਮੇਰਾ ਦੇਸ਼ ਆਪਣਾ, ਤੁਹਾਡੇ ਦੇਸ਼ ਦਾ ਪਾਣੀ ਜਿਹੜਾ ਉੱਚਾ ਕੁਦਰਤੀ ਵਹਾਨ ਨਾਲ ਵਹਿ ਕੇ ਮੇਰੇ ਵੱਲ ਆਉਂਦਾ ਹੈ, ਉਸ ਨੂੰ ਤੁਸੀਂ ਰੋਕ ਨਹੀਂ ਸਕਦੇ। ਚਨਾਬ, ਜੇਲਮ ਤੇ ਸਿੰਧੂ, ਇਹ ਤਿੰਨੇ ਨਦੀਆਂ ਮਿਲ ਕੇ ਸਿੰਧੂ ਜਲ ਡਮਰੂ ਬਣਾਉਂਦੀਆਂ ਨੇ, ਮਤਲਬ ਜਲ ਧਾਰਾ ਬਣਾਉਂਦੀਆਂ ਨੇ।
ਹੂੰ ਹੂੰ
ਉਹ ਸੋਲਾਂ ਹਜ਼ਾਰ ਕਿਲੋਮੀਟਰ ਲੰਮੀ ਚੱਲਦੀ ਹੈ।
ਜਿਹੜੇ ਪਾਕਿਸਤਾਨ ਆਰਮੀ ਦੇ ਚੀਫ ਨੇ ਆਸਿਮ ਮੁਨੀਰ, ਉਹ ਕਹਿੰਦੇ ਕਿ ਜੇ ਭਾਰਤ ਡੈਮ ਬਣਾਉਂਦਾ, ਅਸੀਂ ਮਿਜ਼ਾਈਲਾਂ ਨਾਲ ਉਹ ਡੈਮ ਢਾ ਦਾਂਗੇ।
ਨਾ ਤਾਂ ਭਾਰਤ ਵਾਲਿਆਂ ਨੂੰ ਡੈਮ ਬਣਾਉਣ ਦੀ ਇਜਾਜ਼ਤ ਮਿਲਣੀ ਹੈ, ਅੰਤਰਰਾਸ਼ਟਰੀ ਵਰਲਡ ਬੈਂਕ ਤੋਂ ਹੀ ਇਜਾਜ਼ਤ ਨਹੀਂ ਮਿਲਣੀ, ਕਿਉਂਕਿ ਇਸ ਡੈਮ ਨੂੰ ਬਣਾਉਣ ਦਾ ਕਰਤਾ ਧਰਤਾ ਹੀ ਅੰਤਰਰਾਸ਼ਟਰੀ ਵਰਲਡ ਬੈਂਕ ਹੈ।
ਹੂੰ
ਸਾਡੇ ਨਿਰਦੋਸ਼ ਸੈਲਾਨੀ ਮਾਰੇ ਨੇ, ਸਾਡੀਆਂ ਭੈਣਾਂ ਦੇ ਸੁਹਾਗ ਉਜਾੜੇ ਨੇ, ਸਾਡੀਆਂ ਮਾਵਾਂ ਦੇ ਪੁੱਤ ਮਾਰੇ ਨੇ। ਇਸੇ ਕਰਕੇ ਆਪਰੇਸ਼ਨ ਦਾ ਨਾਂ ਆਪਰੇਸ਼ਨ ਸਿੰਦੂਰ ਰੱਖਿਆ ਗਿਆ ਸੀ।
ਕੀ ਫਿਰ ਇਹ ਅਜਿਹੇ ਬਿਆਨਾਂ ਦੇ ਵਿੱਚ ਸਮਝੌਤਾ ਹੋ ਸਕਦਾ?
ਸਿੰਧੂ ਜਲ ਸਮਝੌਤਾ ਜਿਹੜਾ ਇੱਕ ਵਿਚਾਰਲਾ ਸ਼ਬਦ ਹੈ ਨਾ, ਜਲ, ਇਸ ਦੀ ਮਹੱਤਵਪੂਰਨਤਾ ਜਿਹੜੀ ਹੈ ਉਹ ਸਾਨੂੰ ਸਾਡੀ ਗੁਰਬਾਣੀ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਦੇ ਰੂਪ ਦੇ ਵਿੱਚ ਸਮਝਾ ਕੇ ਗਏ ਹੋਏ ਨੇ, ਹਨਾ। ਤੇ ਉਸ ਪੰਜ ਆਬਾਂ ਦੇ ਵਿੱਚੋਂ ਹੀ ਕੁਝ ਇੱਕ ਆਬ ਉਹ ਨੇ ਜਿਹੜੇ ਆਬਾਂ ਦੇ ਕਰਕੇ ਇਹ ਸਿੰਧੂ ਜਲ ਸਮਝੌਤਾ ਇਸ ਵਕਤ ਭਾਰਤ ਅਤੇ ਪਾਕਿਸਤਾਨ ਦੇ ਵਿਚਾਲੇ ਮੁੜ ਤੋਂ ਤਣਾਅ ਦਾ ਮਾਹੌਲ ਸੁਖਮਨ ਚੀਮਾ ਜੀ ਪੈਦਾ ਕਰ ਰਿਹਾ। ਇਸ ਦੀ ਸੰਧੀ ਸੀ ਜਿਹੜੀ ਇਹ ਉੱਨੀ ਸਤੰਬਰ ਉੱਨੀ ਸੌ ਸੱਠ ਨੂੰ ਕਰਵਾਈ ਸੀ।
ਜੀ।
ਉੱਨੀ ਸੌ ਸੱਠ ਦੇ ਵਿੱਚ ਇਸ ਦੀ ਸੰਧੀ ਹੋ ਜਾਂਦੀ ਹੈ ਕਿ ਭਾਈ ਵੀਹ ਪ੍ਰਤੀਸ਼ਤ ਪਾਣੀ ਜਿਹੜਾ ਹੈ ਉਹ ਸਿੰਧੂ ਨਦੀ ਦਾ ਇੰਡੀਆ ਵਰਤੇਗਾ, ਬਾਕੀ ਅੱਸੀ ਪ੍ਰਤੀਸ਼ਤ ਜਿਹੜਾ ਹੈ ਉਹ ਪਾਕਿਸਤਾਨ ਵਰਤੇਗਾ।
ਹੂੰ
ਪਾਕਿਸਤਾਨ ਦੇ ਵਿੱਚ ਬਣਨ ਵਾਲੀ ਜਾਂ ਕੋਈ ਵੀ ਭਾਰਤ ਦੀ ਇੱਦਾਂ ਦੀ ਇਮਾਰਤ ਆ ਉਸ ਦੇ ਉੱਤੇ ਗਿਰ ਸਕਦੀ ਹੈ, ਸਰਕਾਰੀ ਇਮਾਰਤ ਦੇ ਉੱਤੇ। ਉਹ ਵੀ ਉੱਧਰੋਂ ਗਿੱਦੜ ਧਮਕੀਆਂ ਮਾਰ ਰਹੇ ਨੇ ਤੇ ਸਾਡੇ ਵਾਲਿਆਂ ਨੂੰ ਵੀ ਖਤਰਾ ਹੈ ਕਿ ਜਿਹੜੀਆਂ ਸੰਧੀਆਂ ਪਹਿਲਾਂ ਹੋਈਆਂ ਵੀਆਂ ਨੇ ਬਾਈ ਉਹਦੇ ਤਹਿਤ ਤੇ ਕੁਝ ਨਹੀਂ ਹੋਣਾ।
ਸਤਿ ਸ਼੍ਰੀ ਅਕਾਲ, ਦਾ T V N R I ਦੇਖ ਰਹੇ ਹੋ ਤੁਸੀਂ, ਮੈਂ ਹਾਂ ਸੁਖਮਨ ਚੀਮਾ। ਖਾਸ ਪ੍ਰੋਗਰਾਮ ਮੁੱਦੇ 'ਚ ਫਰਕ ਪਾਉਣ ਦੇ ਵਿੱਚ ਤੁਹਾਡਾ ਸਵਾਗਤ ਹੈ। ਖਾਸ ਮੁੱਦਾ ਜਿਹੜਾ ਲੋਕਾਂ ਨਾਲ ਜੁੜਿਆ ਹੋਵੇ, ਉਹ ਮੁੱਦਾ ਜਿਹੜਾ ਫਰਕ ਪਾਉਂਦਾ ਹੋਵੇ ਦੁਨੀਆਦਾਰੀ ਦੇ ਉੱਪਰ, ਦੇਸ਼ਾਂ ਦੇ ਉੱਪਰ, ਸਮਾਜ ਦੇ ਉੱਪਰ, ਉਸ ਨੂੰ ਛੂਹਣ ਦੀ ਕੋਸ਼ਿਸ਼ ਕਰਦੇ ਹਾਂ। ਅੱਜ ਉਸ ਮੁੱਦੇ ਦੇ ਉੱਪਰ ਚਰਚਾ ਕਰਾਂਗੇ। ਉਸ ਨੇ ਜਿਸ ਮੁੱਦੇ ਨੇ ਦੇਸ਼ ਦੇ ਵਿੱਚ ਬਲੈਕ ਆਊਟ ਤੱਕ ਕਰਾਤਾ ਕਿ ਭਾਰਤ ਪਾਕਿਸਤਾਨ ਦੀ ਜੰਗ ਚੱਲਦੀ ਹੈ ਤੇ ਉਸ ਦੌਰਾਨ ਸਿੰਧ ਜਲ ਸਮਝੌਤਾ ਜਿਹੜਾ ਮੁਅੱਤਲ ਕਰ ਦਿੱਤਾ ਜਾਂਦਾ, ਯਾਨੀ ਕਿ ਰੋਕ ਦਿੱਤਾ ਜਾਂਦਾ। ਪਰ ਹੁਣ ਪਾਕਿਸਤਾਨ ਕਹਿੰਦਾ ਕਿ ਜੇ ਸਾਨੂੰ ਪਾਣੀ ਦਾ ਬਣਦਾ ਹੱਕ ਨਹੀਂ ਦਿੱਤਾ ਜਾਂਦਾ ਤੇ ਫਿਰ ਅਸੀਂ ਇਸ ਦਾ ਤਿੱਖਾ ਹਮਲਾ ਕਰਾਂਗੇ। ਉਹ ਕਹਿੰਦੇ ਕਿ ਸਾਡਾ ਬਣਦਾ ਹੱਕ ਆ, ਪਰ ਭਾਰਤ ਕਹਿੰਦਾ ਕਿ ਤੁਸੀਂ ਜਿਸ ਤਰੀਕੇ ਦਾ ਕੀਤਾ ਅਸੀਂ ਪਾਣੀ ਨਹੀਂ ਦਾਂਗੇ। ਇਸ ਦੇ ਉੱਪਰ ਵਿਚਾਰ ਚਰਚਾ ਕਰਾਂਗੇ, ਪੂਰੀ ਜਿਹੜੀ ਸਾਰਥਕ ਚਰਚਾ ਕਰਾਂਗੇ। ਮੇਰੇ ਨਾਲ ਸਟੂਡੀਓ ਦੇ ਵਿੱਚ ਮੇਰੇ ਸਾਥੀ ਪ੍ਰਿੰਸ ਭਾਰਦਵਾਜ ਮੌਜੂਦ ਨੇ। ਪ੍ਰਿੰਸ ਜੀ, ਕਿਸ ਤਰੀਕੇ ਦੇਖਦੇ ਹੋ ਕਿ ਭਾਰਤ ਪਾਕਿਸਤਾਨ ਦੀ ਜੰਗ ਚੱਲਦੀ ਆ, ਡੋਨਲਡ ਟਰੰਪ ਕਹਿੰਦੇ ਮੈਂ ਸੀਜ਼ ਫਾਇਰ ਕਰਵਾਤੀ, ਪਰ ਉਹ ਹਲੇ ਦੋਵੇਂ ਪਾਸਿਓਂ ਤਲਖੀ ਭਰੇ ਬਿਆਨ ਆ ਰਹੇ ਨੇ। ਉਸ ਤੋਂ ਬਾਅਦ ਭਾਰਤ ਵਾਲਿਆਂ ਨੇ ਕਿਹਾ ਕਿ ਕਿਸ ਤਰੀਕੇ ਕਿ ਸਾਡੀ ਤਾਂ ਟਰੰਪ ਨਾਲ ਕੋਈ ਗੱਲਬਾਤ ਹੀ ਨਹੀਂ ਹੋਈ। ਇਸ ਨੂੰ ਕਿਸ ਤਰੀਕੇ ਦੇਖਦੇ ਹੋ?
ਅ, ਸੁਖਮਨ ਜੀ, ਤੁਸੀਂ ਇਹ ਜਿਹੜਾ ਮੁੱਦਾ ਹੈ ਨਾ, ਇਹ ਬਹੁਤ ਅਹਿਮ ਮੁੱਦਾ ਹੈ ਤੇ ਇਸੇ ਕਰਕੇ ਇਸ ਮੁੱਦੇ ਦਾ ਫਰਕ ਜਿਹੜਾ ਨਾ ਉਹ ਸਿੱਧੇ ਔਰ ਅਸਿੱਧੇ ਤੌਰ ਦੇ ਉੱਤੇ ਭਾਰਤ ਦੇ ਉੱਤੇ ਪੈਂਦਾ, ਕਿਉਂਕਿ ਪੰਜਾਬੀ ਦੇ ਵਿੱਚ ਆਪਾਂ ਗੱਲ ਕਰ ਰਹੇ ਹਾਂ, ਇਸ ਤੋਂ ਸਿੱਧ ਹੁੰਦਾ ਕਿ ਅਸੀਂ ਪੰਜਾਬੀ ਸੂਬੇ, ਪੰਜਾਬੀ ਖਿੱਤੇ, ਪੰਜਾਬੀ ਬੋਲੀ ਦੀ ਗੱਲ ਕਰਦੇ ਹਾਂ, ਪਰ ਪੰਜਾਬ ਹੈ ਕਿੱਥੇ ਹੈ?
ਬਿਲਕੁਲ ਜੀ। ਹੂੰ
ਪੰਜਾਬ ਵੀ ਉਸ ਸੂਬਿਆਂ ਦੇ ਸਮੂਹ ਦੇ ਦਾ ਦੇਸ਼ ਜਿਹੜਾ ਭਾਰਤ ਬਣਦਾ ਉਸ ਦੇ ਵਿੱਚ।
ਬਿਲਕੁਲ। ਹੂੰ
ਇਹ ਸਾਰਾ ਮਾਮਲਾ ਜਿਵੇਂ ਤੁਸੀਂ ਤਫਸੀਲ ਨਾਲ ਦੱਸਿਆ ਕਿ ਆਪਰੇਸ਼ਨ ਸੰਦੂਰ ਤੋਂ ਬਾਅਦ ਜਿੰਨੇ ਮਾਮਲੇ ਸਾਰੇ ਹੋਏ, ਬੇਸ਼ੱਕ ਦੀ ਕਿ ਡੋਨਲਡ ਟਰੰਪ ਨੇ ਕਿਹਾ ਕਿ ਮੈਂ ਮਤਲਬ ਦੋਏ ਦੇਸ਼ਾਂ ਨੂੰ ਘੁਰਕੀ ਦਿੱਤੀ ਕਿ let's have trade, ਹਨਾ, ਟ੍ਰੇਡ ਕਰਾਂਗੇ, ਨਹੀਂ ਕੋਈ ਗੱਲਬਾਤ ਨਹੀਂ ਹੈਗੀ, ਨਹੀਂ ਤਾਂ ਮੈਂ ਤੁਹਾਨੂੰ ਦੋਵਾਂ ਨੂੰ ਮਤਲਬ ਪਾਸੇ ਕਰ ਦੂੰਗਾ।
ਜੀ। ਹੂੰ
ਤੇ ਉਸ ਤੋਂ ਬਾਅਦ ਕਹਿੰਦਾ ਮੈਂ ਸਮਝੌਤਾ ਕਰਤਾ।
ਬਿਲਕੁਲ ਜੀ।
ਪਰ ਤੁਹਾਨੂੰ ਪਤਾ ਕਿ ਸਾਡੀ ਜਿਹੜੀ ਕੇਂਦਰੀ ਲੀਡਰਸ਼ਿਪ ਹੈ ਉਸਨੇ ਹੁਣ ਤੱਕ ਨਹੀਂ ਮੰਨਿਆ ਹੈ ਕਿ ਡੋਨਲਡ ਟਰੰਪ ਦਾ ਬਿਆਨ ਝੂਠ ਹੈ।
ਬਿਲਕੁਲ ਬਿਲਕੁਲ।
ਇਹ ਗੱਲ ਉਹ ਹੁਣ ਤੱਕ ਬਿਆਨ ਦੇ ਰਹੇ ਨੇ।
ਹੁਣ ਤੱਕ ਉਹ ਬਿਆਨ ਦੇ ਰਹੇ ਨੇ ਹੁਣ ਤੱਕ।
ਚਲੋ ਆਪਾਂ ਛੱਡ ਦਈਏ ਉਸ ਗੱਲ ਨੂੰ।
ਹੂੰ
ਜਲ, ਹਨਾ, ਸਿੰਧੂ ਜਲ ਸਮਝੌਤਾ ਜਿਹੜਾ ਇੱਕ ਵਿਚਾਰਲਾ ਸ਼ਬਦ ਹੈ ਨਾ ਜਲ, ਇਸ ਦੀ ਮਹੱਤਵਪੂਰਨਤਾ ਜਿਹੜੀ ਹੈ ਉਹ ਸਾਨੂੰ ਸਾਡੀ ਗੁਰਬਾਣੀ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਦੇ ਰੂਪ ਦੇ ਵਿੱਚ ਸਮਝਾ ਕੇ ਗਏ ਹੋਏ ਨੇ, ਹਨਾ, ਜਾਂ ਕੁੰਭੇ ਵੱਧਾ ਜਲ ਫਿਰੇ ਉਸ ਦੇ ਰੂਪ ਦੇ ਵਿੱਚ ਸਮਝਾ ਕੇ ਗਏ ਹੋਏ ਨੇ।
ਜੀ।
ਔਰ ਉਸ ਤੋਂ ਅਗਲੀ ਗੱਲ, ਪੰਜਾਬ ਦਾ ਨਾਂ ਹੀ ਮਤਲਬ ਪੰਜ ਆਬਾਂ ਦੀ ਧਰਤੀ 'ਤੇ ਹੈ, ਤੇ ਉਸ ਪੰਜ ਆਬਾਂ ਦੇ ਵਿੱਚੋਂ ਹੀ ਕੁਝ ਇੱਕ ਆਬ ਉਹ ਨੇ ਜਿਹੜੇ ਆਬਾਂ ਦੇ ਕਰਕੇ ਇਹ ਸਿੰਧੂ ਜਲ ਸਮਝੌਤਾ ਇਸ ਵਕਤ ਭਾਰਤ ਅਤੇ ਪਾਕਿਸਤਾਨ ਦੇ ਵਿਚਾਲੇ ਮੁੜ ਤੋਂ ਤਣਾਅ ਦਾ ਮਾਹੌਲ ਸੁਖਮਨ ਚੀਮਾ ਜੀ ਪੈਦਾ ਕਰ ਰਿਹਾ।
ਬਿਲਕੁਲ ਜੀ। ਹੂੰ ਬਿਲਕੁਲ।
ਕਿਵੇਂ ਕਿਵੇਂ ਕਿ ਆਪਰੇਸ਼ਨ ਸੰਦੂਰ ਤੋਂ ਬਾਅਦ ਜੋ ਕੁਝ ਹੋਇਆ ਅੰਤਰਰਾਸ਼ਟਰੀ ਪੱਧਰ ਤੇ ਭਾਰਤ ਨੇ ਬਹੁਤ ਵੱਡੇ ਪੱਧਰ ਤੇ ਆਪਣਾ ਰੋਸ ਵਿਅਕਤ ਤਾਂ ਕੀਤਾ ਪਾਕਿਸਤਾਨ ਦੇ ਖਿਲਾਫ ਕਿ ਪਾਕਿਸਤਾਨ ਦੀ ਜਿਹੜੀ ਪਹਿਲਗਾਮ ਦੀ ਕਾਰਵਾਈ ਸੀਗੀ ਉਹ ਕਾਰਵਾਈ ਭਾਈ ਬਹੁਤ ਨਿੰਦਣਯੋਗ ਕਾਰਵਾਈ ਸੀ ਔਰ ਸੱਚਮੁੱਚ ਨਿੰਦਣਯੋਗ ਸੀ, ਅਸੀਂ ਉਸ ਦੀ ਨਿੰਦਾ ਕਰਦੇ ਹਾਂ।
ਹੂੰ ਬਿਲਕੁਲ। ਹੂੰ
ਇਹ ਕਿੱਧਰਲੀ ਮਰਦਾਨਗੀ ਆ, ਇਹ ਕਿੱਧਰਲਾ ਤੁਸੀਂ ਆਪਣੇ ਆਪ ਨੂੰ ਵੱਡਾ ਮੁਲਕ ਕਹਾਉਂਦੇ ਹੋ, ਵੱਡਾ ਅੱਤਵਾਦੀ ਮੁਲਕ ਕਹਾਉਂਦੇ ਹੋ, ਸਾਡੇ ਗੁਆਂਢੀ ਮੁਲਕ ਦੀ ਗੱਲ ਕਰਦਾ, ਜਾਂ ਐਡੇ ਕਿੱਡੇ ਸੂਰਬੀਰ ਬਹਾਦਰ ਕਹਾਉਂਦੇ ਹੋ ਕਿ ਤੁਸੀਂ ਜਿਹੜੇ ਨਿਹੱਥੇ ਵਿਚਾਰੇ ਘੁੰਮਣ ਫਿਰਨ ਗਏ ਨੇ, ਜਿਨ੍ਹਾਂ ਦੇ ਵਿਆਹ ਨੂੰ ਹਜੇ ਮਤਲਬ ਮਤਲਬ ਕੁਝ ਦਿਨ ਹੀ ਨਹੀਂ ਦਿਨ ਹੀ ਨਹੀਂ ਹੋਏ ਹੈਗੇ, ਹਨਾ, ਦਿਨ ਵੀ ਨਹੀਂ ਹੋਏ, ਤੀਜਾ ਚੌਥਾ ਦਿਨ ਹੋਇਆ, ਹਨਾ, ਤੇ ਉਹਨਾਂ ਨੂੰ ਆ ਕੇ ਤੁਸੀਂ ਮਾਰ ਕੇ ਚਲੇ ਜਾਂਦੇ ਹੋ।
ਬਿਲਕੁਲ। ਕੁਛ ਕੀ ਦਿਨ ਹੋਏ ਹੋਏ ਨੇ। ਬਿਲਕੁਲ। ਹੂੰ।
ਠੀਕ, ਇੱਕ ਗੱਲ।
ਬਿਲਕੁਲ।
ਉਸ ਤੋਂ ਤੁਰੰਤ ਬਾਅਦ ਭਾਰਤ ਦਾ ਰਿਐਕਸ਼ਨ ਕਰਨਾ ਅੰਤਰਰਾਸ਼ਟਰੀ ਪੱਧਰ ਤੇ ਇਹ ਦਿਖਾਉਣਾ ਤੇ ਦਰਸਾਉਣਾ ਬੇਹੱਦ ਲਾਜ਼ਮੀ ਸੀ ਕਿ ਭਾਈ ਇਹ ਜਿਹੜੀ ਕਾਰਵਾਈ ਹੈ ਇਹ ਅੱਤਵਾਦ, ਮਾਫ ਕਰਨਾ, ਟੈਰਰਿਜ਼ਮ, ਅੱਤਵਾਦ ਦੀ ਕਾਰਵਾਈ ਹੈ।
ਹੂੰ। ਹੂੰ।
ਉਸੇ ਤਹਿਤ ਕੀ ਹੈ ਕਿ ਹੁਣ ਜਿਹੜਾ ਸਿੰਧੂ ਹੈ ਉਹ ਸਿੰਧੂ ਸ਼ੁਰੂ ਮਤਲਬ ਭਾਰਤ ਚੋਂ ਹੀ ਹੋ ਕੇ ਥੋੜ੍ਹਾ ਪਾਕਿਸਤਾਨ ਦੇ ਵਿੱਚੋਂ, ਮਾਫ ਕਰਨਾ, ਤਿੱਬਤ ਦੇ ਵਿੱਚੋਂ ਚੱਲਦਾ ਹੋਇਆ, ਤਿੱਬਤ ਜਿਹੜਾ ਪੀਓ ਜਿਹੜਾ ਜਿਹੜਾ ਚਾਈਨਾ ਦੇ ਵਿੱਚ ਤਿੱਬਤ ਹੈ ਉੱਥੋਂ ਵੀ ਨਿਕਲ ਕੇ ਭਾਰਤੀ ਤਿੱਬਤ, ਉਸ ਤੋਂ ਬਾਅਦ ਜੰਮੂ ਕਸ਼ਮੀਰ ਦੇ ਵਿੱਚ ਦਾਖਲ ਹੋ ਕੇ ਜੰਮੂ ਕਸ਼ਮੀਰ ਤੋਂ ਇਹ ਪਾਕਿਸਤਾਨ ਵਾਲੇ ਪਾਸੇ ਜਿਹੜਾ ਕਸ਼ਮੀਰ ਹੈ ਉਧਰ ਨੂੰ ਚਲਾ ਜਾਂਦਾ, ਜਿਸ ਨੂੰ ਅਸੀਂ ਪਾਕ ਆਕੂਪਾਈਡ ਕਸ਼ਮੀਰ ਕਹਿੰਦੇ ਹਾਂ, ਜਿਹਤੇ ਹਮੇਸ਼ਾ ਤੋਂ ਭਾਰਤ ਦਾ ਹੱਕ ਰਿਹਾ ਰਾਜਨੀਤਿਕ ਤੌਰ ਦੇ ਉੱਤੇ ਵੀ ਔਰ ਭੂਗੋਲਿਕ ਤੌਰ ਦੇ ਉੱਤੇ ਵੀ।
ਹੂੰ। ਬਿਲਕੁਲ। ਹੂੰ। ਹੂੰ।
ਇੱਕ ਨਾਲੋਂ ਨਾਲ ਸੁਖਮਨ ਚੀਮਾ ਜੀ, ਇਸ ਦੀ ਜਿਹੜੀ ਤਕਨੀਕੀ ਬਣਤਰ ਹੈ ਸਿੰਧੂ ਬਣ ਸਿੰਧੂ ਦਰਿਆ ਦੀ, ਉਸ ਤਕਨੀਕੀ ਬਣਤਰ ਦੇ ਵਿੱਚ ਤਿੰਨ ਨਦੀਆਂ ਨੇ ਮੋਟੀਆਂ, ਉਹ ਹੈ ਚਨਾਬ, ਜੇਲਮ ਤੇ ਸਿੰਧੂ।
ਹੂੰ। ਬਿਲਕੁਲ। ਹੂੰ। ਹੂੰ। ਹੂੰ।
ਇਹ ਤਿੰਨੇ ਨਦੀਆਂ ਮਿਲ ਕੇ ਸਿੰਧੂ ਜਲ ਡਮਰੂ ਬਣਾਉਂਦੀਆਂ ਨੇ, ਮਤਲਬ ਜਲ ਧਾਰਾ ਬਣਾਉਂਦੀਆਂ ਨੇ।
ਹੂੰ।
ਉਹ ਸੋਲਾਂ ਹਜ਼ਾਰ ਕਿਲੋਮੀਟਰ ਲੰਮੀ ਚੱਲਦੀ ਹੈ ਵੈਸੇ ਤਾਂ ਉਹ, ਜਿੰਨੀਆਂ ਧਾਰਾਵਾਂ ਉਹਦੇ ਵਿੱਚ ਆ ਕੇ ਮਿਲਦੀਆਂ ਨੇ, ਪਰ ਆਹ ਤਿੰਨ ਮੁੱਖ ਨਦੀਆਂ ਨੇ ਸਿੰਧੂ, ਜੇਲਮ ਤੇ ਚਨਾਬ।
ਬਿਲਕੁਲ। ਹੂੰ। ਹੂੰ।
ਤੇ ਉਸ ਤੋਂ ਬਾਅਦ ਸਿੰਧੂ ਜਿਹੜਾ ਹੈ ਉਹ ਭਾਰਤ ਦੇ ਜਿਹੜਾ ਸਾਡਾ ਸਾਡਾ ਜਿਹੜਾ ਜੰਮੂ ਕਸ਼ਮੀਰ ਆ ਤੇ ਜਿਹੜਾ ਜੰਮੂ ਕਸ਼ਮੀਰ ਉਹਨਾਂ ਨੇ ਦੱਬਿਆ ਹੋਇਆ, ਮਤਲਬ ਭਾਰਤ ਅਤੇ ਪਾਕਿਸਤਾਨ ਦੇ ਵਿਚਾਲੇ ਬਾਈ ਉਹ ਦਰਿਆ ਦਰਿਆ ਜਿਹੜਾ ਹੈ ਉਹ ਹੱਦ ਦਾ ਕੰਮ ਕੰਮ ਵੀ ਕਰਦਾ। ਜਿਵੇਂ ਤੁਹਾਨੂੰ ਪਤਾ, ਹਾਂ, ਜਿਹਨੂੰ ਮਕਬੂਜਾ ਕਹਿ ਦਿੰਦੇ ਆਪਾਂ, ਜਿਹਨੂੰ ਹਨਾ ਪੀਓਕੇ ਕਹਿੰਦੇ ਹਾਂ ਜਿਹਨੂੰ ਆਪਾਂ, ਜਾਂ ਜਿਵੇਂ ਆਪਣੇ ਪੰਜਾਬ ਦੇ ਵਿੱਚ ਹੀ ਲਾ ਲਈਏ, ਪੰਜਾਬ ਦਾ ਜਿਹੜਾ ਸਰਹੱਦੀ ਜਿਹੜੇ ਜ਼ਿਲ੍ਹੇ ਪੈਂਦੇ ਆ ਕੁਝ ਇੱਕ ਫਿਰੋਜ਼ਪੁਰ ਤੋਂ ਸ਼ੁਰੂ ਹੋ ਕੇ ਹਰੀਕੇ ਪੱਤਣ ਤੱਕ, ਉੱਧਰੋਂ ਜਲਾਲਾਬਾਦ ਤੱਕ ਜਾ ਵੜੀਏ ਆਪਾਂ, ਇੱਧਰੋਂ ਗੁਰੂ ਗੁਰੂ ਹਰਸਹਾਏ ਦੇ ਨਾਲ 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 ਹੁੰਦਾ ਹੋਇਆ ਸਾਰਾ ਇਲਾਕਾ ਜਿਹੜਾ ਹੈ, ਜਾਂ ਜਿੱਥੇ ਥਾਣੇ 'ਤੇ ਹਮਲਾ ਹੋਇਆ ਸੀ, ਮੈਂ ਮੈਂ ਮੈਨੂੰ ਚੇਤਾ ਭੁੱਲ ਗਿਆ, ਚਲੋ ਜਿੱਥੇ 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 ਉਹ ਦਰਿਆ ਨਿਕਲਦਾ ਜਿਹੜਾ ਸਾਡੇ ਵਾਲੇ ਪਾਸੇ ਵਗਦਾ, ਉਹ ਇੱਧਰ ਪੰਜਾਬ ਜਾਂ ਭਾਰਤ ਵੱਲ ਰਹਿ ਜਾਂਦਾ, ਦੂਜੇ ਪਾਸੇ ਪਾਕਿਸਤਾਨ ਸ਼ੁਰੂ ਹੋ ਜਾਂਦਾ।
ਬਿਲਕੁਲ, ਉਹ ਕਬਜ਼ੇ ਵਾਲਾ ਕਸ਼ਮੀਰ ਜਿਹਨੂੰ ਪੀਓਕੇ ਕਹਿੰਦੇ ਨੇ। ਬਿਲਕੁਲ। ਹੂੰ। ਹੂੰ। ਬਿਲਕੁਲ। ਹੂੰ।
ਇਸੇ ਤਰੀਕੇ ਨਾਲ ਸਿੰਧੂ ਹੈ। ਤੇ ਭਾਰਤ ਨੇ ਕੀ ਕੀਤਾ ਕਿ ਭਾਰਤ ਨੇ ਸਿੰਧੂ ਜਲ ਸਮਝੌਤਾ, ਜਿਸ ਦੀ ਸੰਧੀ ਜਿਹੜੀ ਹੈ ਉਹ ਸੰਧੀ ਜਿਹੜਾ ਵਿਸ਼ਵ ਵਰਲਡ ਬੈਂਕ ਹੈ, ਇੰਟਰਨੈਸ਼ਨਲ ਵਰਲਡ ਬੈਂਕ ਹੈ ਜਿਹੜਾ, ਉਸ ਨੇ ਉਸ ਦੀ ਸੰਧੀ ਭਾਰਤ ਅਤੇ ਪਾਕਿਸਤਾਨ ਕਿਉਂਕਿ ਉੱਨੀ ਸੌ ਸੰਤਾਲੀ ਦੇ ਵਿੱਚ ਅੱਡ ਹੋ ਗਏ ਸੀਗੇ, ਇਸ ਦੀ ਸੰਧੀ ਸੀ ਜਿਹੜੀ ਇਹ ਉੱਨੀ ਸਤੰਬਰ ਉੱਨੀ ਸੌ ਸੱਠ ਨੂੰ ਕਰਵਾਈ ਸੀ।
ਹੂੰ। ਹੂੰ। ਬਿਲਕੁਲ। ਜੀ। ਜੀ।
ਉੱਨੀ ਸੌ ਸੱਠ ਦੇ ਵਿੱਚ ਇਸ ਦੀ ਸੰਧੀ ਹੋ ਜਾਂਦੀ ਹੈ ਕਿ ਭਾਈ ਵੀਹ ਪ੍ਰਤੀਸ਼ਤ ਪਾਣੀ ਜਿਹੜਾ ਹੈ ਉਹ ਸਿੰਧੂ ਨਦੀ ਦਾ ਇੰਡੀਆ ਵਰਤੇਗਾ, ਬਾਕੀ ਅੱਸੀ ਪ੍ਰਤੀਸ਼ਤ ਜਿਹੜਾ ਹੈ ਉਹ ਪਾਕਿਸਤਾਨ ਵਰਤੇਗਾ।
ਹੂੰ। ਹੂੰ।
ਟੈਕਨੀਕੈਲਿਟੀ ਦੇਖਣ ਵਾਲੀ ਗੱਲ ਹੈ। ਜੇ ਪਾਕਿਸਤਾਨ ਹੁਣ ਅੱਖਾਂ ਵਿਖਾ ਰਿਹਾ, ਜੇ ਪਾਕਿਸਤਾਨ ਦੇ ਫੌਜੀ ਜਰਨੈਲ ਤੋਂ ਇਲਾਵਾ ਸ਼ਾਹਬਾਜ਼ ਹੋਰੀ ਕਹਿ ਰਹੇ ਨੇ ਉੱਥੋਂ ਦੇ ਜਿਹੜੇ ਪ੍ਰਧਾਨ ਮੰਤਰੀ ਨੇ, ਜਾਂ ਬਿਲਾਵਲ ਭੁੱਟੋ ਨੇ ਵੀ ਕਿਹਾ ਜਿਹੜਾ ਉੱਥੋਂ ਦਾ ਪ੍ਰੀਮੀਅਰ ਹੈ, ਹਾਂ ਸਾਬਕਾ ਮੰਤਰੀ ਬਿਲਾਵਲ ਭੁੱਟੋ ਅੱਜ ਕੱਲ੍ਹ ਪ੍ਰੀਮੀਅਰ ਵੀ ਹੈ ਉਹ ਇੱਕ ਪਾਸ ਇੱਕ ਸੂਬੇ ਦਾ, ਤੇ ਉਹਨਾਂ ਨੇ ਵੀ ਜੇਕਰ ਇਹ ਗੱਲ ਕਹੀ ਹੈ ਕਿ ਭਾਈ ਭਾਰਤ ਨੇ ਸਿੰਧੂ ਦਾ ਪਾਣੀ ਬੰਦ ਕਰਕੇ, ਪਾਣੀ ਜਿਹੜਾ ਕੁਦਰਤੀ ਸੋਮਾ ਹੈ, ਪਾਣੀ ਜਿਸ ਦਾ ਕਿ ਕੁਦਰਤੀ ਵਹਾਅ ਬਣਦਾ ਸੁਖਮਨ ਚੀਮਾ ਜੀ, ਪਾਣੀ ਜਿਹੜਾ ਕਿ ਅੰਤਰਰਾਸ਼ਟਰੀ ਵਰਲਡ ਬੈਂਕ ਜਿਹੜਾ ਹੈ ਉਸ ਦੇ ਸਹਿਯੋਗ ਦੇ ਨਾਲ ਬਣਾਇਆ ਗਿਆ, ਪਾਣੀ ਜਿਹੜਾ ਕਿ ਇੰਟਰਨੈਸ਼ਨਲ ਵਾਟਰ ਟਰੀਟੀ ਜਾਂ ਟ੍ਰਿਬਿਊਨਲ ਦਾ ਮਸਲਾ ਹੈ, ਉਸ ਤੋਂ ਬਿਨਾਂ ਕਿਸੇ ਵੀ ਦੇਸ਼ ਦਾ ਪਾਣੀ, ਤੁਹਾਡਾ ਦੇਸ਼ ਆਪਣਾ, ਮੇਰਾ ਦੇਸ਼ ਆਪਣਾ, ਤੁਹਾਡੇ ਦੇਸ਼ ਦਾ ਪਾਣੀ ਜਿਹੜਾ ਉੱਚਾ ਕੁਦਰਤੀ ਵਹਾਣ ਨਾਲ ਵਹਿ ਕੇ ਮੇਰੇ ਵੱਲ ਆਉਂਦਾ ਹੈ, ਉਸ ਨੂੰ ਤੁਸੀਂ ਰੋਕ ਨਹੀਂ ਸਕਦੇ ਇੱਕ ਮਾਤਰਾ ਦੇ ਵਿੱਚ, ਜਿਹੜੀ ਮਾਤਰਾ ਤੁਹਾਨੂੰ ਮਿਲੀ ਹੋਈ ਹੈ ਉਸ ਮਾਤਰਾ ਦੇ ਵਿੱਚ।
ਹੂੰ ਹੂੰ ਬਿਲਕੁਲ ਜੀ, ਸਾਬਕਾ ਮੰਤਰੀ। ਹੂੰ ਹੂੰ ਬਿਲਕੁਲ ਜੀ। ਹੂੰ ਹੂੰ ਜੀ। ਹੂੰ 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 ਬਿਲਕੁਲ।
ਹੁਣ ਇਸੇ ਦੇ ਵਿੱਚ ਕੀ ਹੋਇਆ ਇਹ ਸਮਝੌਤੇ ਦੇ ਵਿੱਚ ਕਿ ਵੀਹ ਫੀਸਦ ਆਪਾਂ ਵਰਤ ਸਕਦੇ ਹਾਂ ਭਾਰਤੀ, ਅੱਸੀ ਉਹ।
ਹੂੰ ਤਾਂ ਬਿਲਕੁਲ ਇੱਥੇ ਪ੍ਰਿੰਸ ਜੀ ਇਹ ਵੀ ਚਰਚਾ ਕਿ ਜੇ ਭਾਰਤ ਪਾਣੀ ਰੋਕਣਾ ਵੀ ਚਾਹੁੰਦਾ ਕਿ ਸਿੰਧੂ ਜਲ ਸਮਝੌਤੇ ਦਾ, ਤਾਂ ਭਾਰਤ ਨੂੰ ਡੈਮ ਬਣਾਉਣਾ ਪਊਗਾ। ਫਿਰ ਜਿਹੜੇ ਪਾਕਿਸਤਾਨ ਆਰਮੀ ਦੇ ਚੀਫ ਨੇ ਆਸਿਮ ਮੁਨੀਰ, ਉਹ ਕਹਿੰਦੇ ਕਿ ਜੇ ਭਾਰਤ ਡੈਮ ਬਣਾਉਂਦਾ ਅਸੀਂ ਮਿਜ਼ਾਈਲਾਂ ਨਾਲ ਉਹ ਡੈਮ ਢਾ ਦਾਂਗੇ। ਕੀ ਫਿਰ ਇਹ ਅਜਿਹੇ ਬਿਆਨਾਂ ਦੇ ਵਿੱਚ ਸਮਝੌਤਾ ਹੋ ਸਕਦਾ ਕਿ ਇੱਕ ਪਾਸੇ ਤਾਂ ਭਾਰਤ ਕਹਿ ਰਿਹਾ ਕਿ ਅਸੀਂ ਡੈਮ ਬਣਾਵਾਂਗੇ, ਤੁਸੀਂ ਕਹਿ ਰਹੇ ਹੋ ਕਿ ਅਸੀਂ ਟੈਂਕਾਂ ਤੋਪਾਂ ਨਾਲ ਉਸ ਨੂੰ ਜਿਹੜਾ ਅੜਾ ਦਾਂਗੇ? ਤੁਸੀਂ ਸਮਝੌਤੇ ਦੀ ਗੱਲ ਵੀ ਤਾਂ ਕਰ ਸਕਦੇ ਹੋ ਭਾਈ।
ਦੇਖੋ ਸੁਖਮਨ, ਸਮਝਣਾ ਪਏਗਾ ਇਹ, ਮੈਂ ਮਾਫ ਕਰਨਾ ਕਿ ਮੈਨੂੰ ਲੱਗ ਰਿਹਾ ਕਿ ਦੋਵੇਂ ਪਾਸੇ ਤੋਂ ਸਾਡੇ ਜਿਹੜੇ ਰਾਜਨੇਤਾ ਲੋਕ ਨੇ ਉਹਨਾਂ ਦੇ ਵਿੱਚ ਰਾਜਨੀਤਿਕ ਇੱਛਾ ਸ਼ਕਤੀ ਅਤੇ ਰਾਜਨੀਤਿਕ ਡਿਪਲੋਮੇਸੀ ਦੀ ਘਾਟ ਲੱਗਦੀ ਹੈ।
ਹੂੰ ਜੀ।
ਭਾਵੇਂ ਆਸਿਫ ਮਨੀਰ ਹੋਰਾਂ ਦਾ ਬਿਆਨ ਆ ਕਿ ਭਾਈ ਅਸੀਂ ਤਾਂ ਮਿਜ਼ਾਈਲਾਂ ਮਾਰ ਮਾਰ ਬੰਬ ਸੌਰੀ ਡੈਮ ਢਾਹ ਦਿਆਂਗੇ, ਭਾਵੇਂ ਭਾਰਤ ਨੇ ਇਹ ਗੱਲ ਕਹੀ ਸੀ ਕਿ ਅਸੀਂ ਡੈਮ ਬਣਾ ਕੇ ਇਸ ਦਾ ਪਾਣੀ ਰੋਕਾਂਗੇ।
ਹੂੰ ਹੂੰ ਹੂੰ
ਮਾਫ ਕਰਨਾ ਕਿ ਸੁਖਮਨ ਜੀ, ਪਹਿਲਾਂ ਕਿੰਨੇ ਮੁੱਦੇ ਤੁਸੀਂ ਚੱਕੇ ਹੋਣਗੇ ਅੱਜ ਤੱਕ, ਕਿੰਨੇ ਮੁੱਦੇ ਮੈਂ ਚੱਕੇ ਹੋਣਗੇ ਅੱਜ ਤੱਕ, ਜਾਂ ਭਾਰਤੀ ਸਹੀ ਪ੍ਰੈਸ ਨੇ ਚੱਕੇ ਹੋਣਗੇ ਕਿ ਫਲਾਣਾ ਪ੍ਰੋਜੈਕਟ ਸ਼ੁਰੂ ਹੋਇਆ ਸੀਗਾ ਜੀ ਅੱਜ ਤੋਂ ਤੀਹ ਸਾਲ ਪਹਿਲਾਂ, ਜਿਹਨੇ ਪੂਰਾ ਹੋਣਾ ਸੀ ਗਿਆਰਾਂ ਸਾਲ ਦੇ ਵਿੱਚ, ਤੇ ਅੱਜ ਤੋਂ ਤੀਹ ਸਾਲ ਪਹਿਲਾਂ ਸ਼ੁਰੂ ਹੋਇਆ, ਗਿਆਰਾਂ ਮਨਫੀ ਕਰ ਦਿਓ ਤੇ ਆ ਬਾਕੀ ਦੇਖ ਲਓ।
ਹੂੰ
ਮਤਲਬ ਕਿੰਨੇ ਮਸਲੇ ਕਿ ਜਿਹੜੇ ਪੂਰੇ ਹੀ ਨਹੀਂ ਹੁੰਦੇ ਹੈਗੇ।
ਹੂੰ ਬਿਲਕੁਲ।
ਜੇ ਭਾਰਤ ਨੇ ਇਹ ਗੱਲ ਕਹੀ ਸੀ ਕਿ ਹਮ ਡੈਮ ਬਣਾ ਕੇ ਉਸਕਾ ਪਾਣੀ ਰੋਕ ਲੈਂਗੇ, ਤਾਂ ਇਹ ਨਹੀਂ ਹੋ ਸਕਦਾ ਸੀ। ਡੈਮ ਬਣਾਉਣ ਨੂੰ ਹੀ ਵੀਹ ਪੱਚੀ ਸਾਲ ਲੱਗ ਜਾਣੇ।
ਬਿਲਕੁਲ।
ਇਹ ਟੈਕਨੀਕੈਲਿਟੀ ਆ। ਜੰਮੂ ਕਸ਼ਮੀਰ ਵਰਗੇ ਸੂਬੇ ਦੇ ਵਿੱਚ ਜਿੱਥੇ ਇੰਨਾ ਸਮਾਨ ਪਹੁੰਚਾਉਣਾ ਬਹੁਤ ਔਖਾ ਕੰਮ ਹੈ, ਜਿੱਥੇ ਡੈਮ ਬਣਾਉਣਾ ਇੰਨਾ ਔਖਾ ਕੰਮ ਹੈ, ਤੁਸੀਂ ਇਹ ਦੇਖੋ ਨਾ, ਇੱਕ ਬੜੀ ਸਿੰਪਲ ਜੀ ਗੱਲ ਹੈ, ਸਾਦੀ ਜੀ ਗੱਲ ਹੈ।
ਹੂੰ ਜੀ।
ਸਾਡੀ ਜਿਹੜੀ ਮੌਜੂਦੀ ਕੇਂਦਰੀ ਸੱਤਾ ਹੈ ਉਹ ਕਦੇ ਵੀ ਕਿਸੇ ਨੂੰ ਮਤਲਬ ਕ੍ਰੈਡਿਟ ਨਹੀਂ ਦਿੰਦੀ, ਖਾਸ ਤੌਰ ਤੇ ਨਹਿਰੂ ਸਾਹਿਬ ਨੂੰ ਜਾਂ ਕਾਂਗਰਸ ਨੂੰ ਤਾਂ ਠੀਕ।
ਹੂੰ
ਆ ਭਾਖੜਾ ਆਪਣੇ ਤੋਂ ਕਿੰਨੀ ਕੁ ਦੂਰ ਹੈ?
ਬਿਲਕੁਲ।
ਆਪਾਂ ਅਨੰਦਪੁਰ ਸਾਹਿਬ ਟੱਪੀਏ ਤਾਂ ਭਾਖੜਾ, ਨੰਗਲ, ਨੰਗਲ ਦੇ ਨਾਲ ਹੀ ਭਾਖੜਾ, ਉਹ ਕਿੰਨੀ ਕੁ ਉਚਾਈ ਹੈ?
ਨਾਲ ਹੀ ਹੈ। ਬਿਲਕੁਲ।
ਮੇਰੇ ਖਿਆਲ 'ਚ ਬਿਲਕੁਲ ਛੱਡ ਦੋ ਤਾਂ ਉਹ ਚਾਰ ਪੰਜ ਕਿਲੋਮੀਟਰ ਧਰਾਤਲ ਬਣਦਾ ਜਿਹੜਾ ਉੱਚਾ ਬਣਦਾ।
ਹੂੰ।
ਉਹਨਾਂ ਵੇਲਿਆਂ ਦੇ ਵਿੱਚ ਭਾਖੜਾ ਡੈਮ ਬਣਾਉਣ ਵਾਸਤੇ ਕਿੰਨੀ ਤਾਕਤ, ਕਿੰਨੀ ਐਨਰਜੀ ਤੇ ਕਿੰਨੇ ਸਾਲ ਲੱਗੇ ਸੀਗੇ, ਇਹ ਦੇਖਣ ਦੀ ਗੱਲ ਹੈ ਨਾ।
ਬਿਲਕੁਲ।
ਹੁਣ ਉਹ ਤੁਸੀਂ ਇਹ ਦੇਖੋ ਨਾ, ਛੋਟੀ ਮੋਟੀ ਗੱਲ ਨਹੀਂ ਹੈਗੀ।
ਡੈਮ ਬਣਾਉਣਾ ਵੀ ਕੋਈ ਛੋਟੀ ਗੱਲ ਨਹੀਂ।
ਡੈਮ ਬਣਾਉਣ ਤੋਂ ਪਹਿਲਾਂ ਵੀ ਅੰਤਰਰਾਸ਼ਟਰੀ ਪੱਧਰ ਤੇ ਇਜਾਜ਼ਤ ਲੈਣੀ ਪੈਣੀ ਹੈ। ਇਹ 'ਚ ਘੁੰਡੀ ਇੱਕ ਹੋਰ ਦੱਸ ਦਿੰਦਾ ਦੋਵੇਂ ਦੇਸ਼ਾਂ ਦੀ, ਜਿਹੜੀ ਉਹ ਤੁਸੀਂ ਗੱਲ ਕਹਿ ਰਹੇ ਹੋ ਨਾ ਕਿ ਸਮਝੌਤਾ ਕਿਵੇਂ ਹੋਊਗਾ, ਇਹਦੇ ਵਿੱਚ ਸਮਝੌਤੇ ਦੀ ਇੱਕੋ ਇੱਕ ਸੰਭਾਵਨਾ, ਨਾ ਤਾਂ ਭਾਰਤ ਵਾਲਿਆਂ ਨੇ ਡੈਮ, ਭਾਰਤ ਵਾਲਿਆਂ ਨੂੰ ਡੈਮ ਬਣਾਉਣ ਦੀ ਇਜਾਜ਼ਤ ਮਿਲਣੀ ਹੈ, ਅੰਤਰਰਾਸ਼ਟਰੀ ਵਰਲਡ ਬੈਂਕ ਤੋਂ ਹੀ ਇਜਾਜ਼ਤ ਨਹੀਂ ਮਿਲਣੀ, ਕਿਉਂਕਿ ਇਸ ਡੈਮ ਨੂੰ ਬਣਾਉਣ ਦਾ ਕਰਤਾ ਧਰਤਾ ਹੀ ਅੰਤਰਰਾਸ਼ਟਰੀ ਵਰਲਡ ਬੈਂਕ ਹੈ।
ਹੂੰ। ਹੂੰ। ਹੂੰ।
ਇੱਕ ਇਹਦੇ ਵਿੱਚ ਧਾਰਾ ਹੈ, ਜਿਹੜਾ ਇਹ ਸਮਝੌਤਾ ਹੋਇਆ ਸੀ ਨਾ ਬਾਈ ਉੱਨੀ ਸੌ ਸੱਠ ਦੇ ਵਿੱਚ, ਇਹਦੇ ਵਿੱਚ ਇੱਕ ਕਲੌਜ਼ ਹੈ, ਇਹਦੇ ਵਿੱਚ ਇੱਕ ਧਾਰਾ ਹੈ ਕਿ ਜੇ ਦੋਹੇ ਦੇਸ਼ਾਂ ਦੇ ਵਿੱਚ, ਭਾਰਤ ਔਰ ਪਾਕਿਸਤਾਨ ਦੇ ਵਿਚਾਲੇ ਕਿਸੇ ਕਿਸਮ ਦਾ ਕੋਈ ਵੀ ਰੇੜਕਾ ਖੜਾ ਹੁੰਦਾ, ਜਿਹੜਾ ਰੇੜਕਾ ਹੁਣ ਖੜਾ ਹੋਇਆ ਪਾਕਿਸਤਾਨ ਨੇ ਖੜਾ ਕੀਤਾ, ਸਾਡੇ ਨਿਰਦੋਸ਼ ਸੈਲਾਨੀ ਮਾਰੇ ਨੇ, ਸਾਡੀਆਂ ਭੈਣਾਂ ਦੇ ਸੁਹਾਗ ਉਜਾੜੇ ਨੇ, ਸਾਡੀਆਂ ਮਾਵਾਂ ਦੇ ਪੁੱਤ ਮਾਰੇ ਨੇ, ਇਸੇ ਕਰਕੇ ਆਪਰੇਸ਼ਨ ਦਾ ਨਾਂ ਆਪਰੇਸ਼ਨ ਸੰਦੂਰ ਰੱਖਿਆ ਗਿਆ ਸੀ।
ਹੂੰ। ਹੂੰ। ਜੀ। ਹੂੰ। ਹੂੰ। ਜੀ। ਹੂੰ।
ਪਰ ਜੇ ਕੋਈ ਰੇੜਕਾ ਖੜਾ ਹੁੰਦਾ ਤਾਂ ਉਸ ਰੇੜਕੇ ਨੂੰ ਨਜਿੱਠਣ ਵਾਸਤੇ ਸੁਖਮਨ ਜੀ ਇੰਟਰਨੈਸ਼ਨਲ ਵਾਟਰ ਟ੍ਰਿਬਿਊਨਲ ਇੱਕ ਆਯੋਗ ਦਾ ਗਠਨ ਕਰੇਗਾ, ਇੱਕ ਕਮਿਸ਼ਨ ਦਾ ਗਠਨ ਕਰੇਗਾ।
ਹੂੰ।
ਉਹ ਕਮਿਸ਼ਨ ਆਪਣੀਆਂ ਰਿਪੋਰਟਾਂ ਦਊਗਾ, ਸਹੀ ਗਲਤ ਦੀ ਜਾਂਚ ਕਰੂਗਾ।
ਹੂੰ। ਹੂੰ।
ਔਰ ਤੁਹਾਨੂੰ ਪਤਾ ਹੈ ਸਹੀ ਤੇ ਗਲਤ ਦੀ ਜਾਂਚ ਦੀ ਜਿਹੜੀ ਕਚਹਿਰੀ ਹੈ ਉਹ ਯੂਨਾਈਟਿਡ ਨੇਸ਼ਨ ਬਣੂਗੀ ਜਾਂ ਇੰਟਰਨੈਸ਼ਨਲ ਵਾਟਰ ਟ੍ਰਿਬਿਊਨਲ ਬਣੂਗਾ ਜਾਂ ਸੰਸਾਰ ਬੈਂਕ ਬਣੂਗਾ, ਉਹ ਸਾਰਾ ਗੱਲ ਵਰਲਡ ਪੱਧਰ ਤੇ ਗਈ ਹੋਈ ਹੈ।
ਬਿਲਕੁਲ ਜੀ, ਬਿਲਕੁਲ। ਹੂੰ। ਜਾਣੀ ਕਿ ਵਰਲਡ ਪੱਧਰ ਤੇ ਗੱਲ ਜਾਵੇਗੀ।
ਇਸੇ ਕਰਕੇ ਭਾਰਤ ਉੱਥੇ ਇੱਕ ਸਰੀਆ ਤਾਂ ਬੜੀ ਦੂਰ ਦੀ ਗੱਲ ਹੈ, ਇੱਕ ਇੱਟ ਨਹੀਂ ਲੈ ਕੇ ਜਾ ਸਕਿਆ।
ਹੂੰ।
ਇਸੇ ਕਰਕੇ ਆਸਿਫ ਮਨੀਰ ਹੋਰਾਂ ਨੂੰ ਪਤਾ ਵੀ ਨਾ ਉਹਨਾਂ ਦੀ ਮਜ਼ਾਈਲ ਪਾਕਿਸਤਾਨ ਦੇ ਵਿੱਚ ਬਣਨ ਵਾਲੀ ਜਾਂ ਕੋਈ ਵੀ ਭਾਰਤ ਦੀ ਇੱਦਾਂ ਦੀ ਇਮਾਰਤ ਆ ਉਸ ਦੇ ਉੱਤੇ ਗਿਰ ਸਕਦੀ ਹੈ, ਸਰਕਾਰੀ ਇਮਾਰਤ ਦੇ ਉੱਤੇ।
ਹੂੰ।
ਉਹ ਵੀ ਉੱਧਰੋਂ ਗਿੱਦੜ ਧਮਕੀਆਂ ਮਾਰ ਰਹੇ ਨੇ ਤੇ ਸਾਡੇ ਵਾਲਿਆਂ ਨੂੰ ਵੀ ਖਤਰਾ ਹੈ ਕਿ ਜਿਹੜੀਆਂ ਸੰਧੀਆਂ ਪਹਿਲਾਂ ਹੋਈਆਂ ਵੀਆਂ ਨੇ ਬਾਈ, ਉਹਦੇ ਤਹਿਤ ਕੁਝ ਨਹੀਂ ਹੋਣਾ।
ਹੂੰ। ਹੂੰ।
ਸੋ ਕੁੱਲ ਮਿਲਾ ਕੇ ਆਸ ਅਰਦਾਸ ਦੁਆ ਕਰਨੀ ਚਾਹੀਦੀ ਆ ਕਿ ਜਿਹੜਾ ਕੁਝ ਪਹਿਲਾਂ ਵਾਪਰ ਗਿਆ ਉਸ ਨੂੰ ਭੁੱਲੀਏ, ਉਸ ਨੂੰ ਛੱਡੀਏ ਤੇ ਅੱਗੇ ਵਧੀਏ, ਨਾ ਕਿ ਇਹ ਸਿੰਧੂ ਜਾਂ ਦੇਖੋ ਪਾਣੀਆਂ ਦੇ ਕੁਦਰਤੀ ਵਹਾਅ ਆਪਾਂ ਕਿੰਨੀ ਦੇਰ ਰੋਕ ਲਾਂਗੇ ਬਾਈ?
ਹੂੰ। ਬਿਲਕੁਲ। ਬਿਲਕੁਲ ਜੀ।
ਆਪਾਂ ਕਿਵੇਂ ਰੋਕ ਸਕਦੇ ਹਾਂ? ਮੇਰੀ ਅਖੀਰਲੀ ਟਿੱਪਣੀ ਹੈ, ਸਾਡੇ ਆਪਣੇ ਦੇਸ਼ ਦੇ ਹਿਮਾਚਲ ਪ੍ਰਦੇਸ਼ ਜਿਸ ਨੂੰ ਦੇਵ ਭੂਮੀ ਕਿਹਾ ਜਾਂਦਾ, ਸਾਡੇ ਦੇਸ਼ ਦੇ ਆਪਣੇ ਆਪਣੇ ਉੱਤਰਾਖੰਡ ਹੈ ਨਾ, ਉੱਤਰਾਂਚਲ ਉੱਤਰਾਖੰਡ ਦੇ ਵਿੱਚ ਜਿੱਥੇ ਸਾਡਾ ਤਾਂ ਸ਼੍ਰੀ ਹੇਮਕੁੰਟ ਸਾਹਿਬ ਵੀ ਸਥਾਪਿਤ ਹੈ ਤੇ ਬਾਕੀ ਕਿੰਨੇ ਦੇਵੀ ਦੇਵਤਾ ਬਦਰੀਨਾਥ ਤੋਂ ਲੈ ਕੇ ਕੇਦਾਰਨਾਥ ਸਾਰੇ ਉਧਰ ਨੇ ਉਹ, ਠੀਕ ਹੈ।
ਹੂੰ। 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 ਹੂੰ।
ਪਿੰਡਾਂ ਦੇ ਪਿੰਡ ਛੱਡੋ, ਸ਼ਹਿਰਾਂ ਦੇ ਸ਼ਹਿਰ, ਫਲਾਂ ਦੇ ਮਤਲਬ ਅੱਖਾਂ ਦੇ ਫੋਰ ਦੇ ਵਿੱਚ ਉਹ ਤਬਾਹੀ ਮਤਲਬ ਹਰ ਸਾਲ ਸਾਡੇ ਆ ਰਹੀ ਹੈ। ਇਹ ਤਾਂ ਸਾਨੂੰ ਤਾਂ ਵੱਧ ਅਹਿਸਾਸ ਹੋਣਾ ਚਾਹੀਦਾ ਨਾ ਇਸ ਗੱਲ ਦਾ।
ਬਿਲਕੁਲ। ਇਸ ਵਾਰ ਦੇਖਣ ਨੂੰ ਮਿਲਿਆ ਕਿ ਕਿਸ ਤਰੀਕੇ ਉੱਤਰਾਖੰਡ 'ਚ ਇੱਕ ਪਿੰਡ ਹੀ ਪਾਣੀ ਤਬਾਹ ਕਰਕੇ ਲੈ ਗਿਆ।
ਉਹ ਸ਼ਹਿਰ ਹੈ ਜੀ ਬਕਾਇਦਾ, ਉਹ ਪਿੰਡ ਤਾਂ ਜਿਹੜਾ ਅਲੱਗ ਅਲੱਗ ਹੈ, ਇੱਕ ਸ਼ਹਿਰ ਹੈ ਜਿੱਥੇ ਪੂਰਾ ਇੱਕ ਬਾਜ਼ਾਰ ਹੈ, ਜਿੱਥੋਂ ਦੀ ਵੋਟ ਜਿਹੜੀ ਵੋਟਰ ਹੈ ਮਤਲਬ ਉਹ ਗਿਆਰਾਂ ਬਾਰਾਂ ਹਜ਼ਾਰ ਦੇ ਕਰੀਬ ਵੋਟਰ ਸੀਗੇ।
ਹੂੰ।
ਆਬਾਦੀ ਤਾਂ ਉੱਥੋਂ ਦੀ ਵੀਹ ਬਾਈ ਹਜ਼ਾਰ ਦੀ ਆਬਾਦੀ ਸੀ, ਵੀਹ ਬਾਈ ਹਜ਼ਾਰ ਲੋਕਾਂ ਦੀ ਆਬਾਦੀ ਦੇ ਘਰ ਦੇਖੋ, ਦੁਕਾਨਾਂ ਦੇਖੋ, ਬਿਜ਼ਨਸ ਦੇਖੋ, ਹਨਾ।
ਬਿਲਕੁਲ। ਹੂੰ ਹੂੰ
ਸੋ ਇਹ ਕੁੱਲ ਮਿਲਾ ਕੇ ਇਹ ਹੈ ਕਿ ਵੀ ਨਾ ਨੌ ਮਣ ਨੌ ਮਣ ਤੇਲ ਹੋਣਾ ਤੇ ਨਾ ਰਾਧਾ ਨੇ ਨੱਚਣਾ, ਆਪਾਂ ਮੁੱਦਿਆਂ ਨੂੰ ਡਿਸਕਸ ਕਰਦੇ ਰਹਿਣਾ ਜੀ। ਤੁਹਾਡੇ ਹਵਾਲੇ।
ਜੀ ਬਿਲਕੁਲ। ਤਾਂ ਇਸ ਮਸਲੇ ਦੇ ਉੱਪਰ ਚਰਚਾ ਕੀਤੀ ਹੈ ਕਿ ਆਖਰ ਇਹ ਮਸਲੇ ਦੇ ਉੱਪਰ ਸਿਆਸਤ ਕੌਣ ਕਰ ਰਿਹਾ ਜਾਂ ਫਿਰ ਇਹ ਮਸਲਾ ਹੱਲ ਕਿਵੇਂ ਹੋਵੇਗਾ। ਤਾਂ ਮੇਰੇ ਸਾਥੀ ਪ੍ਰਿੰਸ ਭਾਰਦਵਾਜ ਨੇ ਸਾਰੀ ਜਿਹੜੀ ਗੰਭੀਰਤਾ ਦੇ ਨਾਲ ਜਿਹੜੀ ਅਸਲ ਸੱਚਾਈ ਆ ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿ ਵਰਲਡ ਬੈਂਕ ਤੋਂ ਜਾਂ ਫਿਰ ਵਰਲਡ ਦੇ ਜਿਹੜੇ ਕਈ ਦੇਸ਼ ਨੇ ਜਿਨ੍ਹਾਂ ਦੇ ਨਾਲ ਵਿੱਚ ਰਹਿ ਕੇ ਜਿਹੜੀ ਇਹ ਸਾਰਾ ਸਮਝੌਤਾ ਹੋਇਆ, ਉਹਨਾਂ ਦੀ ਸਲਾਹ ਤੋਂ ਬਿਨਾਂ ਨਾ ਡੈਮ ਬਣਨਾ, ਨਾ ਪਾਕਿਸਤਾਨ ਕੁਝ ਕਰ ਸਕਦਾ। ਪਰ ਹੁਣ ਦੇਖਣਾ ਹੋਵੇਗਾ ਕਿ ਇਸ ਮਸਲੇ ਦਾ ਸਮਝੌਤਾ ਕਿਸ ਤਰੀਕੇ ਹੁੰਦਾ, ਕੀ ਆਪਸ ਦੇ ਵਿੱਚੋਂ ਦੋਵਾਂ ਦੇ ਵੱਲੋਂ ਤਲਖੀ ਭਰੇ ਇਸੇ ਤਰੀਕੇ ਬਿਆਨ ਆਈ ਜਾਂਦੇ ਨੇ ਜਾਂ ਫਿਰ ਜਿਸ ਤਰੀਕੇ ਡੋਨਲਡ ਟਰੰਪ ਪਹਿਲਾਂ ਕਹਿ ਗਏ ਕਿ ਮੈਂ ਸਮਝੌਤਾ ਕਰਾਤਾ, ਕਿਸੇ ਤਰੀਕੇ ਹੁਣ ਕੋਈ ਹੋਰ ਜਾਂ ਫਿਰ ਉਹੀ ਕਿਸੇ ਤਰੀਕੇ ਦਾ ਸਮਝੌਤਾ ਕਰਾ ਦਿੰਦੇ ਨੇ। ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਤਾਂ ਜੇਕਰ ਇਹ ਪ੍ਰੋਗਰਾਮ ਚੰਗਾ ਲੱਗੇ, ਅੱਗੇ ਸ਼ੇਅਰ ਕਰ ਦਿਓ। ਧੰਨਵਾਦ।